ਕੌਣ ਜ਼ਿੰਮੇਵਾਰ ਆ? ਕੱਲਾ ਕੱਲਾ ਮਾਂ ਦਾ ਪੁੱਤ ਹੈ, ਕੌਣ ਜ਼ਿੰਮੇਵਾਰ ਇਹਦਾ? ਹੈਂ? ਕੋਈ ਬੰਦੇ ਮਾਰਨ ਵਾਲੇ ਨਹੀਂ।
ਇੱਕ ਮਿੰਟ ਮੇਰੀ ਗੱਲ ਸੁਣ, ਤੂੰ ਕੱਲਾ ਸ਼ੇਰ ਨਹੀਂ ਹੈਗਾ ਇੱਥੇ।
10 ਦਿਨ ਪਹਿਲਾਂ ਇਹਦਾ ਵੀ
ਸੁਣਿਆ ਕਿਤੇ ਐਵੇਂ ਨਾ ਕਿਤੇ ਆਪਣੇ ਨੁਕਸਾਨ ਨਾ ਕਰਾ।
ਦੋ ਮੁੰਡੇ ਮਾਰ ਗਏ।
ਠੰਡ ਰੱਖ। ਸੁਣਨੇ ਪੈਣਾ, ਇਹਨੂੰ ਸੁਣਨੇ ਪੈਣਾ, ਗਲਤੀ ਕਰੀ ਹੈ, ਸੁਣਨੇ ਪੈਣਾ।
ਗਲਤੀ ਹੈ, ਗਲਤੀ ਨਹੀਂ ਮੰਨਦਾ ਜੀ, ਆਪਣੀ ਗਲਤੀ ਹੈ। ਆਓ, ਕਿੱਥੇ ਲੈਣੀ ਖਬਰ?
ਉਹ ਤਾਂ ਪਿੱਛੇ ਲੱਗਿਆ, ਪਿੱਛਾ ਬੰਦ ਕੀਤਾ।
ਯਾਰ, ਇੰਨੀ overload ਲੱਦੀ ਹੈ, ਤੈਨੂੰ ਕਹਿੰਦਾ ਕਿਸੇ ਦੀ ਜਾਨ ਚੱਲ ਜਾਏਗੀ ਫੇਰ। ਇੰਨੀ overload ਲੱਦੀ, ਕਿਸੇ ਦੀ ਜਾਨ ਚੱਲ ਜਾਏਗੀ, accident ਹੋਇਆ, ਮੁੰਡੇ ਸੱਟ ਲੱਗ ਗਈ।
ਕਰਕੇ ਆਇਆ ਪਿੱਛੇ।
ਨਹੀਂ ਜੀ, ਇਹ ਨਹੀਂ ਲੱਗੀ ਕਿ ਉਹ ਕੈਂਟਰ ਲੱਗਾਗਾ ਇਹਦੇ ਨਾਲ।
ਉਹ ਲੱਗਾ ਤੇਰੇ ਜਾ ਕੇ, ਤੂੰ ਨਹੀਂ ਲੱਗਾ ਉਹਦੇ। ਫਿਰ ਗੱਡੀ ਆ ਦੂਜਾ ਵੀ ਲਵਾ ਗਿਆ।
ਇਹ ਠੋਕ ਕੇ ਲਿਆਇਆ ਕਿਤੇ?
ਬੰਦੇ ਹੀ ਮਾਰ ਰਹੇ ਨੇ।
ਕੀ ਕਹਿ ਰਿਹਾ ਕਿ ਕੈਂਟਰ ਵਾਲਾ ਵੱਜਾ?
ਕਹਿੰਦਾ ਕੈਂਟਰ ਵਾਲਾ ਮੇਰੇ 'ਚ ਵੱਜਾ, ਮੈਂ ਨਹੀਂ ਇਹਦੇ 'ਚ ਵੱਜਾ। ਮੈਂ ਅੰਡਰਲੋਡ ਸੀਗਾ, ਕੈਂਟਰ ਵਾਲਾ ਗਲਤ ਸੀਗਾ। ਇਹ ਕੈਂਟਰ ਵਾਲਾ ਵੱਜਾ, ਇਹ ਇਹ ਥੋੜਾ ਵੱਜਾ।
ਹੁਣ ਕੀ police ਨੂੰ ਕੀ ਕਰਨਾ ਚਾਹੀਦਾ ਪ੍ਰਸ਼ਾਸਨ
police ਨੇ ਕੀ ਕਰਨਾ? police ਕਹਿੰਦੀ ਹੈ ਸਾਨੂੰ ਮਹਿਕਮਾ ਹੀ ਨਹੀਂ ਪਤਾ ਕਿਹੜਾ ਹੈ ਇਹ, ਕਿਹਨੇ ਕਿਤੇ ਅੰਡਰ ਆਣਾ ਸੀ। ਇੱਕ ਦਿਨ ਕਿਹਾ police ਵਾਲੇ ਨੂੰ।
ਚੌਂਕੀਆਂ ਪੈਂਦੀਆਂ, ਦੋ ਚੌਂਕੀਆਂ ਪੈਂਦੀਆਂ, ਇੱਧਰ ਦਸੂਹਾ ਪੈਂਦਾ ਹੈ, ਦਸੂਹਾ ਥਾਣਾ, ਇੱਧਰ ਹਾਜੀਪੁਰ ਥਾਣਾ ਪੈਂਦਾ। ਕੋਈ ਕਾਰਵਾਈ ਨਹੀਂ ਕਰਦਾ ਪਿਆ ਇਹਨਾਂ ਤੇ।
ਕਿਸੇ ਨੇ ਨਹੀਂ ਆਉਣਾ।
ਆ ਹੁਣ ਵੀ ਇਹ ਦੇਖੋ ਕਿੰਨਾ ਵੱਡਾ accident ਹੋਇਆ।
15 ਦਿਨ trali.
ਹੋਇਆ ਕਿ ਇੱਧਰ road ਤੇ ਤੁਰੇ ਜਾਂਦੇ ਆ, ਸਿੱਧੀ ਲਿਆ ਕੇ ਗੱਡੀ ਵਿੱਚ ਮਾਰ ਦਿੱਤੀ। ਪਹਿਲਾਂ ਸ਼ੀਸ਼ੇ ਤੋੜੇ, ਮੁੜ ਕੇ ਬਦਮਾਸ਼ੀ ਕੀਤੀ। 25 30 ਮੁੰਡੇ ਲਿਆ ਕੇ ਤਾਂ ਧੱਕੇ ਨਾਲ trali ਲੈ ਕੇ ਚਲੇ ਗਏ ਜੀ।
ਅੱਛਾ।
ਪੂਰੀ ਬਦਮਾਸ਼ੀ ਰੱਜ।
ਹੁਣ ਕੀ police ਤੋਂ ਕੀ ਮੰਗ ਕਰਦੇ ਹੋ ਤੁਸੀਂ?
ਮੰਗ ਇਹੀ ਕਰਦੇ ਆ ਪ੍ਰਸ਼ਾਸਨ ਤੋਂ ਜੀ, road ਤੇ ਚੱਲਣਾ ਧਿਆਨ ਨਾਲ ਚੱਲਣਾ ਚਾਹੀਦਾ। ਇਹ ਰਾਤ ਨੂੰ ਹੀ ਚੱਲਣੀਆਂ ਚਾਹੀਦੀਆਂ, ਦਿਨੇ ਨਹੀਂ ਚੱਲਣੀਆਂ ਚਾਹੀਦੀਆਂ। ਇਹ ਤਾਂ ਬਿਲਕੁਲ ਨਿਰੀ ਬਦਮਾਸ਼ੀ ਹੈ ਇਹ ਜੀ ਧੱਕੇ।
ਇਹ ਭਾਜੀ ਪੁੱਛੋ ਯਾਰ, ਸਵਾਰੀਆਂ ਨੂੰ ਪੁੱਛੋ, ਪਤਾ ਨਹੀਂ ਕਿਹੜੇ ਹਿਸਾਬ ਨਾਲ ਕੀ ਖਾਦਾ ਇਹਨੇ, ਘੁਮਾਉਂਦਾ ਹੀ ਆਉਂਦੇ ਆ ਪੂਰੇ road 'ਤੇ ਇਹ। ਕਹਿੰਦਾ ਮੇਰੇ ਅੱਗੇ ਕਾਰ ਨਾ ਬ੍ਰੇਕ, ਸਾਡੀ ਸਾਈਡ ਆ ਗਿਆ। ਮੈਂ ਥੱਲੇ ਵੀ ਸੁੱਟੀ ਗੱਡੀ, ਤਾਂ ਵੀ ਉਹਨੇ ਪਿਛਲੀ ਸਾਈਡ ਲਿਆ ਕੇ ਵਿੱਚ ਮਾਰੀ।
ਤੇ ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਆ ਦੇਖ ਲਓ, ਤੁਹਾਡੇ ਸਾਹਮਣੇ ਹੀ ਆ ਜੀ। ਹੁਣ ਮਿਸਤਰੀ ਲਿਆ ਕੇ ਐਸਟੀਮੇਟ ਦੱਸ ਦਿੰਦੇ ਤੁਹਾਨੂੰ ਕਿੰਨਾ ਕੁ ਹਾਂਜੀ ਬਿਲਕੁਲ ਜੀ, ਆਹ ਦੇਖੋ, ਅਜੇ ਇੱਕ ਸਵਾਰੀ ਉਹ ਗਈ ਵੀ ਆ ਸੱਟਾਂ ਲਗਾਉਣ ਪੱਟੀਆਂ।
ਸਵਾਰੀਆਂ ਦੇ ਵੀ ਸੱਟਾਂ ਲੱਗੀਆਂ? ਉਸ ਤੋਂ ਬਾਅਦ ਸਵਾਰੀਆਂ ਨੂੰ ਤੁਸੀਂ ਦੂਜੀ ਬੱਸ 'ਚ ਚੜਾਤਾ?
ਹਾਂਜੀ, ਦੂਜੀ ਬੱਸ 'ਚ ਸ਼ਿਫਟ ਕੀਤਾ ਜੀ ਸਵਾਰੀਆਂ।
ਆਏ ਦਿਨ ਆਲ ਓਵਰਲੋਡ ਟਰਾਲੀਆਂ ਲੰਘਦੀਆਂ ਹੈ, ਕਿੰਨੀਆਂ ਸਮੱਸਿਆ
ਬਹੁਤ ਬਹੁਤ ਪਰੇਸ਼ਾਨ ਕਰ ਰਹੇ ਆ ਜੀ, ਬਹੁਤਾ ਹੀ ਜ਼ਿਆਦਾ ਇਹਨਾਂ ਦਾ ਕੁਛ।
ਕੀ ਮੰਗ ਕਰਦੇ ਹੋ ਤੁਸੀਂ ਪੰਜਾਬ police ਤੋਂ?
ਜੀ ਇਹੋ ਮੰਗ ਕਰਦੇ ਆ ਵੀ ਇਹਨਾਂ ਦਾ ਕੁਝ ਅੰਡਰਲੋਡ ਕਰਨ ਜਾਂ ਇਹਨਾਂ ਨੂੰ ਕੋਈ ਮਾਲ ਟਰੱਕ 'ਚ ਪਾਉਣ। ਕੀ ਇਹਨਾਂ ਦਾ ਹਿਸਾਬ ਤਾਂ ਪੂਰੇ road ਦੇ ਵਿੱਚ ਤਾਂ ਇਹ ਆਉਂਦੇ ਆ।
ਇਹਨਾਂ ਤੇ ਨੱਥ ਪਾਈ ਜਾਵੇ ਜੀ, ਇਹਨਾਂ ਤੋਂ ਕੰਟਰੋਲ ਕੀਤਾ ਜਾਵੇ। ਇਹਨਾਂ ਦੇ ਕੋਈ 4-5 ਦਿਨ ਪਹਿਲੇ ਵੀ ਨੰਗਲ ਦੋ ਬੰਦੇ ਮਾਰੇ ਤੇ ਅੱਜ ਫੇਰ ਭਰੀ ਬੱਸ 'ਚ ਲਿਆ ਕੇ ਇਹਨਾਂ trali ਮਾਰੀ। ਕੱਟ ਮਾਰਦੇ ਆਂਦੇ, ਓਵਰਲੋਡ ਓਵਰ ਸਪੀਡ ਤੇ ਆਂਦੇ ਆ ਜੀ।
ਸਵਾਰੀਆਂ ਤੇ ਤੁਹਾਡੇ ਸਭ ਇੱਕ ਬੰਦੇ ਸੱਟ ਲੱਗੀ ਹੈ?
ਹਾਂਜੀ, ਇੱਕ ਦੇ ਲੱਗੀ ਹੈ ਜੀ, ਇੱਕ ਦਾ ਆਪਾਂ ਨੂੰ ਦਸੂਏ ਭੇਜਿਆ ਜੀ।
ਕੀ ਹੁਣ police ਤੋਂ ਕੀ ਮੰਗ ਕਰਦੇ ਹੋ?
ਇਹਨਾਂ ਕੋਈ ਨੱਥ ਪਾਈ ਹੈ ਜੀ, ਇਹਨਾਂ ਕੰਟਰੋਲ ਕੀਤਾ ਜਾਵੇ ਇਹਨਾਂ ਤੇ ਕੁਝ।
ਓਮਕਾਰ ਸਿੰਘ ਜੀ।
ਓਮਕਾਰ ਸਿੰਘ, ਓਮਕਾਰ ਸਿੰਘ, ਕੀ ਹੋਇਆ ਹੈ? ਤੁਹਾਡੇ ਸੱਟ ਜਿੱਦਾਂ ਲੱਗੀ ਹੈ?
ਮੈਂ ਜੀ ਬਾਰੀ ਦੇ ਕੰਢੇ ਬੈਠਿਆ ਸੀ ਜੀ, ਉਹ overload trali ਆਈ ਤੇ ਉਹ bus ਦੇ ਵਿੱਚ ਵੱਜੀ ਤੇ ਜਿਹਦੇ ਨਾਲ ਇਹ ਮੇਰੇ ਸੱਟ ਲੱਗੀ।
ਕੀ ਕੰਮ ਕਰਦੇ ਹੋ ਤੁਸੀਂ?
ਮੈਂ ਬਿਜਲੀ ਦਾ ਜੀ।
ਕੀ ਮੰਗ ਕਰਦੇ ਹੋ police ਤੋਂ?
ਮੈਂ police ਤੋਂ ਇਹ ਮੰਗ ਕਰਦਾ ਕਿ ਇਹ overload trali ਬੰਦ ਹੋਣ।
We at GNA University see potential in everyone and everything around us. We drive innovation and entrepreneurship. We groom competent global citizens to affect positive change around them.